ਸਾਡੇ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਾਬਕਾ ਵਿਦਿਆਰਥਣ ਰਹਿ ਚੁੱਕੀ ਸੀ ਦਿਲਜੋਤ ਸ਼ਰਮਾ, ਉਸ ਆਫਿਸ 'ਚ ਲਾਸ਼ ਮਿਲੀ ਹੈ ਤੇ ਉਹਦੇ ਇਹਨਾਂ ਨੇ ਅਫਸੋਸ ਤੱਕ ਨਹੀਂ ਜ਼ਾਹਿਰ ਕੀਤਾ। ਉਦੋਂ ਇਹ ਮੋਮਬੱਤੀਆਂ ਚੱਕ ਕੇ ਤੁਰ ਪਏ ਵੀ ਉੱਥੇ ਗਲਤ ਹੋ ਰਿਹਾ, ਆਮ ਲੋਕਾਂ ਦੀ ਜਾਨ ਜਾ ਰਹੀ ਹੈ। ਕੋਲਕਾਤਾ 'ਚ ਇੱਕ ਬੱਚੀ ਦਾ ਰੇਪ ਹੁੰਦਾ, ਉਹਦੇ ਲਈ ਇਹਨਾਂ ਨੇ ਮੋਮਬੱਤੀਆਂ ਚੱਕ ਲਈਆਂ। ਫਿਰ ਮੈਂ ਇੱਕ ਇੱਥੇ ਪੋਸਟਰ ਇਹ ਵੀ ਲਾਇਆ ਸੀ ਕਿ ਜਿਹੜੇ ਕਾਮਰੇਡ ਨੇ ਉਹਨਾਂ ਦੀ ਅੱਖਾਂ ਦੀ ਹੋ ਗਈ ਨਿਗਾਹ ਕਮਜ਼ੋਰ। 16-16 ਸਾਲ ਦੀਆਂ ਬੱਚੀਆਂ ਦੇ ਸਾਡੇ ਜਿਹੜੇ ਕਾਰਕੁਨ ਨੇ ਉਹਨਾਂ ਤੇ ਰੇਪ ਕੇਸ ਚੱਲਦੇ ਪਏ ਆ। ਫਿਰ ਅਸੀਂ ਪਤਾ ਨਹੀਂ ਕਿੱਥੋਂ ਕਿੱਥੋਂ ਸਿਫਾਰਸ਼ਾਂ ਪਵਾਉਂਦੇ ਆ। PSU LALKAR, ਇਹਨਾਂ ਦੀ ਕੋਈ ਵੀ ਐਕਟੀਵਿਟੀ ਹੁੰਦੀ ਹੈ ਯੂਨੀਵਰਸਿਟੀ 'ਚ, ਕੋਈ ਸਰਗਰਮੀ ਹੁੰਦੀ ਹੈ, ਅਸੀਂ ਉਹਦਾ ਵਿਰੋਧ ਕਰਾਂਗੇ। ਚਾਹੁੰਦੇ ਹਾਂ ਕਿ ਕਾਮਰੇਡਾਂ ਦਾ ਸਫਾਇਆ ਹੋਣਾ ਚਾਹੀਦਾ। ਇਹ ਰਸ਼ੀਆ ਵਰਗੇ ਤੇ ਜਿੱਥੇ ਜਿੱਦੋਂ ਸ਼ੁਰੂ ਹੋਈ ਹੈ ਚਾਈਨਾ ਤੋਂ, ਉਧਰ ਦੇ ਹੀ ਹੋ ਸਕਦੇ ਆ। ਇਹ ਪੰਜਾਬ 'ਚ ਇਹਨਾਂ ਲਈ ਕੋਈ ਜਗ੍ਹਾ ਨਹੀਂ ਹੈ।
India Focus24 ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ ਇਸ ਟਾਈਮ ਤੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ। ਸੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕੁਝ ਪੋਸਟਾਂ ਜਿਹੜੇ ਵੀਰ ਲੋਕ ਲਾਉਂਦੇ ਨਜ਼ਰ ਆਏ ਸੀ, ਮੁਖਬਰ, ਕਾਮਰੇਡ, ਬਲਾਤਕਾਰੀ, PSU LALKAR, justice for Diljot, ਆ ਵੱਖਰੀ ਵੱਖਰੀ ਜਿਹੜੇ ਸਲੋਗਨ ਲਿਖ ਕੇ ਪਾਏ ਗਏ ਨੇ। ਕਾਰਨ ਕੀ ਨੇ? ਕਿਉਂਕਿ ਯੂਨੀਵਰਸਿਟੀ ਜਿੱਥੇ ਨੌਜਵਾਨ ਸਾਰੇ ਪੜ੍ਹਨ ਆਉਂਦੇ ਨੇ, ਉੱਥੇ ਇਹ ਜਿਹੜੀ ਸ਼ਬਦਾਵਲੀ ਲਾਈ ਗਈ ਆ, ਕੋਈ ਕਾਰਨ ਹੋ, ਕੋਈ ਵਜ੍ਹਾ ਹੋਵੇ, ਇਸ ਬਾਬਤ ਗੱਲਬਾਤ ਕਰਨ ਵਾਸਤੇ ਪਹੁੰਚਿਆ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਕੀ ਕਾਰਨ ਇਹ ਜਾਂ ਕੀ ਹੋ ਗਿਆ ਬਲਾਤਕਾਰੀ PSU LALKAR? ਲਲਕਾਰ ਤਾਂ ਉਹ ਚੰਡੀਗੜ੍ਹ ਵਾਲਾ ਗਰੁੱਪ ਨਹੀਂ ਹੈਗਾ ਜਿਹਦੇ ਵਿੱਚ ਜਦੋਂ ਚੰਡੀਗੜ੍ਹ ਯੂਨੀਵਰਸਿਟੀ ਦੀ ਗੱਲ ਆਈ ਸੀ, ਜਿਹੜਾ ਸਭ ਤੋਂ ਮੂਹਰੇ ਚੜ੍ਹ ਚੜ੍ਹ ਕੇ ਆਂਦਾ ਸੀ, ਕੋਈ ਮੰਤਰੀ ਨਹੀਂ ਛੱਡਿਆ, ਫਿਰ ਤੁਸੀਂ ਇਹੀ ਚੀਜ਼ਾਂ ਕਿਉਂ ਲਾ ਰਹੇ ਹੋ ਉਹਨਾਂ ਵਾਸਤੇ?
ਬਿਲਕੁਲ ਜੀ, ਵੀ ਜਿਹੜੀ PSU LALKAR ਸੀ, ਇਹ ਆਪਦੇ ਆਪ ਨੂੰ ਐਦਾਂ ਸ਼ੋਅ ਕਰਦੇ ਹੁੰਦੇ ਸੀ ਵੀ ਅਸੀਂ ਬੜੇ ਲੋਕ ਪੱਖੀ ਹਾਂ, ਅਸੀਂ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ, ਜਵਾਕਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ। ਜਦੋਂ ਇਹਨਾਂ ਦੀ ਇੱਕ ਕਾਰਕੁਨ ਸੀ, ਸਾਡੇ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਾਬਕਾ ਵਿਦਿਆਰਥਣ ਰਹਿ ਚੁੱਕੀ ਸੀ ਦਿਲਜੋਤ ਸ਼ਰਮਾ, ਉਹਦੀ ਬੜੇ ਭੇਤ ਭਰੇ ਹਾਲਾਤਾਂ 'ਚ ਜਿਹੜੀ ਲਾਸ਼ ਮਿਲੀ ਹੈ, ਜਿਹੜੀ ਲਾਸ਼ ਹੈ ਉਹ ਵੀ PSU LALKAR ਦਾ ਜਿਹੜਾ ਲੁਧਿਆਣੇ ਦਾ ਆਫਿਸ ਹੈ, ਇਹਨਾਂ ਨੇ ਉਹਦੀ ਜਥੇਬੰਦੀ ਦਾ ਕੋਈ ਹੋਰ ਨਾਂ ਰੱਖ ਰੱਖਿਆ ਹੈਗਾ, ਇਹਨਾਂ ਦਾ ਹੀ ਹੈ, ਉਸ ਆਫਿਸ 'ਚ ਲਾਸ਼ ਮਿਲੀ ਹੈ ਤੇ ਉਹਦੇ ਇਹਨਾਂ ਨੇ ਅਫਸੋਸ ਤੱਕ ਨਹੀਂ ਜ਼ਾਹਿਰ ਕੀਤਾ। ਠੀਕ ਹੈ, ਤੇ ਜਿਹੜੀ ਇਹ ਮੰਤਰੀਆਂ ਨੂੰ ਸਵਾਲ ਕਰਦੀ ਸੀ, ਇਹ ਉਸ ਬੱਚੀ ਦੇ ਹੱਕ 'ਚ ਕਿਉਂ ਨਹੀਂ ਆਈ? ਇਹਨੇ ਕਿਉਂ ਨਹੀਂ ਆਪਦੇ ਜਿਹੜੇ ਸਰਪ੍ਰਸਤ ਨੇ PSU LALKAR ਦੇ, ਉਹਨਾਂ ਨੂੰ ਸਵਾਲ ਕੀਤੇ ਵੀ ਤੁਸੀਂ ਬੱਚੀ ਦੀ ਮੌਤ ਦਾ ਕਾਰਨ ਕਿਉਂ ਬਣੇ ਜੇ, ਜਾਂ ਜਿਹੜੀ ਬੱਚੀ ਦੀ ਮੌਤ ਹੋਈ ਹੈ ਉਹਦਾ ਤੁਸੀਂ ਜਾਂਚ ਕਿਉਂ ਨਹੀਂ ਕਰਾ ਰਹੇ ਨਿਰਪੱਖ? ਉਹ ਕਿਹੜੀ ਗੱਲੋਂ ਡਰਦੇ ਨੇ? ਇਕੱਲੀ ਸਾਰਾ ਹੀ ਨਹੀਂ, ਸਾਰੀ PSU LALKAR ਚੁੱਪ ਬੈਠੀ ਹੈ। PSU LALKAR ਦਾ ਚੁੱਪ ਹੋਣਾ ਬਣਦਾ ਹੈ, ਕਿਉਂਕਿ ਉਹ ਹੋ ਸਕਦਾ ਗੁਨੇਗਾਰ ਹੋਣ, ਪਰ ਇਹਨਾਂ ਦੇ ਨਾਲ ਲੱਗਦੇ ਜਿੰਨੇ ਪੰਜਾਬੀ ਯੂਨੀਵਰਸਿਟੀ 'ਚ ਹੋਰ ਧੜੇ ਬਣੇ ਹੋਏ ਨੇ ਲਾਲ ਰੰਗ ਦੇ, ਜਿਨ੍ਹਾਂ ਨੂੰ ਅਸੀਂ ਕਾਮਰੇਡ ਕਹਿੰਦੇ ਆ, ਉਹ ਸਾਰੇ ਹੀ ਚੁੱਪ ਬੈਠੇ ਨੇ। ਇੱਕ ਵਾਰੀ ਫਿਲਿਸਤੀਨ 'ਚ ਜੰਗ ਸ਼ੁਰੂ ਹੋਈ ਤੇ ਉਦੋਂ ਇਹ ਮੋਮਬੱਤੀਆਂ ਚੱਕ ਕੇ ਤੁਰ ਪਏ ਵੀ ਉੱਥੇ ਗਲਤ ਹੋ ਰਿਹਾ, ਆਮ ਲੋਕਾਂ ਦੀ ਜਾਨ ਜਾ ਰਹੀ ਹੈ। ਕੋਲਕਾਤਾ 'ਚ ਇੱਕ ਬੱਚੀ ਦਾ ਰੇਪ ਹੁੰਦਾ, ਉਹਦੇ ਲਈ ਇਹਨਾਂ ਨੇ ਮੋਮਬੱਤੀਆਂ ਚੱਕ ਲਈਆਂ। ਦਿੱਲੀ 'ਚ ਕੁੱਤਿਆਂ ਦਾ ਮਸਲਾ ਹੋ ਗਿਆ, ਹੋਰ ਕੋਈ ਮਸਲੇ ਹੋ ਗਏ, ਦੂਰ ਦੁਰਾਡੇ ਦੇ ਜਿੰਨੇ ਮਸਲੇ ਹੁੰਦੇ ਆ ਉਹਨਾਂ ਤੇ ਇਹ ਮੋਮਬੱਤੀਆਂ ਚੱਕ ਕੇ ਤੁਰ ਪੈਂਦੇ ਆ। ਹੁਣ ਕੀ ਇਹਨਾਂ ਦੀ ਫੰਡਿੰਗ ਆਉਣੀ ਬੰਦ ਹੋ ਗਈ ਹੈ? ਇੱਕ ਬੱਚੀ ਦੀ ਲਾਸ਼ ਪਈ ਆ ਤੇ ਇਹਨਾਂ ਨੂੰ ਦਿਸਦੀ ਨਹੀਂ ਪਈ। ਫਿਰ ਮੈਂ ਇੱਕ ਇੱਥੇ ਪੋਸਟਰ ਇਹ ਵੀ ਲਾਇਆ ਸੀ ਕਿ ਜਿਹੜੇ ਕਾਮਰੇਡ ਨੇ ਉਹਨਾਂ ਦੀ ਅੱਖਾਂ ਦੀ ਹੋ ਗਈ ਨਿਗਾਹ ਕਮਜ਼ੋਰ।
ਉਹਨਾਂ ਨੂੰ ਦੂਰ ਦੇ ਮਸਲੇ ਤਾਂ ਦਿਸਦੇ ਆ, ਆਪਦੀ ਯੂਨੀਵਰਸਿਟੀ 'ਚ ਪਈ ਬੱਚੀ ਦੀ ਲਾਸ਼ ਨਹੀਂ ਦਿਸਦੀ ਪਈ, ਤੇ ਆ ਕੇ ਤੁਹਾਡਾ ਅਸੀਂ ਮੁਫਤ ਚੈੱਕਅਪ ਕਰਾ ਦਿੰਦੇ ਆ।
ਬਾਈ ਜੀ, ਅੱਜ ਵੀ ਦੇਖ ਰਿਹਾ ਸੀ, ਅੱਜ ਵੀ ਧਰਨੇ ਦੀ ਕਾਲ ਦਿੱਤੀ ਪਈ ਸੀ PSU LALKAR ਵੱਲੋਂ, ਜਿਹੜਾ ਮੋਹਾਲੀ ਦੇ ਵਿੱਚ DC ਦਫ਼ਤਰ ਘੇਰਿਆ ਗਿਆ ਸੀ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਬੋਲ ਨਹੀਂ ਰਹੇ, ਇੱਕ ਪਾਸੇ ਉਹ ਕਹਿੰਦੇ ਨੇ ਅਸੀਂ ਤਾਂ ਜਿਹੜੇ ਸਟੂਡੈਂਟਾਂ ਦੀ ਆਵਾਜ਼ ਆ। ਫਿਰ ਕਿੱਥੇ ਇਹ ਗੱਲ ਹੋ ਰਹੀ ਹੈ? ਤੁਸੀਂ ਵੀ ਇੱਕ ਯੂਨੀਅਨ ਦੇ ਹੋ, ਉਹ ਵੀ ਇੱਕ ਯੂਨੀਅਨ ਦੇ ਆ, ਕੋਈ ਯੂਨੀਅਨ ਦਾ ਪਰਸਨਲ ਤਣਾਅ ਤਾਂ ਨਹੀਂ ਹੈਗਾ ਇਹ?
ਬਿਲਕੁਲ, ਉਹ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਜਾਂ ਨਿਊਜ਼ ਮੀਡੀਆ ਰਾਹੀਂ ਇਹੀ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਪਤਾ ਨਹੀਂ ਕਿੰਨੇ ਕੁ ਸੰਘਰਸ਼ੀ ਲੋਕ ਆ, ਅਸੀਂ ਜੂਝਦੇ ਫਿਰਨ ਡਏ ਆ, ਅਸੀਂ ਫਲਾਣੀ ਥਾਂ ਤੇ ਧਰਨਾ ਲਾ ਰਹੇ ਆ। ਉਹ ਇਹ ਚੀਜ਼ ਧਰਨੇ ਲਾ ਕੇ ਆਪਦੇ ਪੇਜਾਂ ਤੇ ਇਹੋ ਜਿਹੀਆਂ ਨਿਊਜ਼ਾਂ ਸਪਰੈਡ ਕਰਕੇ ਜਿਹੜਾ ਅਸਲ ਸੱਚ ਆ ਉਹ ਛੁਪਾਉਣ ਨੂੰ ਫਿਰਦੇ ਆ ਕਿ ਅਸੀਂ ਜਵਾਕਾਂ ਦੇ ਬਲਾਤਕਾਰੀ ਆ, 16-16 ਸਾਲ ਦੀਆਂ ਬੱਚੀਆਂ ਦੇ ਸਾਡੇ ਜਿਹੜੇ ਕਾਰਕੁਨ ਨੇ ਉਹਨਾਂ ਤੇ ਰੇਪ ਕੇਸ ਚੱਲਦੇ ਪਏ ਆ, ਫਿਰ ਅਸੀਂ ਪਤਾ ਨਹੀਂ ਕਿੱਥੋਂ ਕਿੱਥੋਂ ਸਿਫਾਰਸ਼ਾਂ ਪਵਾਉਂਦੇ ਆ।
ਬਾਈ ਜੀ, ਤੁਸੀਂ ਕਹਿ ਰਹੇ ਹੋ ਬਲਾਤਕਾਰੀ, ਤੁਸੀਂ ਇੰਨੇ ਜ਼ਿਆਦਾ ਗੰਭੀਰ ਇਲਜ਼ਾਮ ਲਾ ਰਹੇ ਹੋ, ਬਹੁਤ ਵੱਡੇ ਇਲਜ਼ਾਮ ਨੇ, ਕੋਈ ਪ੍ਰੂਫ ਹੈ? ਕਿਉਂਕਿ ਗੱਲ ਤੱਥਾਂ ਦੇ ਆਧਾਰ ਤੇ ਹੁੰਦੀ ਹੈ, ਕੋਈ ਤੱਥ ਹੈ?
ਬਿਲਕੁਲ ਜੀ, ਇੱਕ ਕਲਪਨਾ ਨਾਮ ਦੀ ਬੱਚੀ ਆ ਜਿਹੜੀ ਆਪਣੀ ਯੂਨੀਵਰਸਿਟੀ 'ਚ ਪੜ੍ਹਦੀ ਸੀ ਤੇ ਉਹਦਾ ਬਿਆਨ ਵੀ ਸਾਰਿਆਂ ਪਾਸੇ, ਜਿਹੜੀ ਇਹਨਾਂ ਨੇ ਵੀਡੀਓ ਡਿਲੀਟ ਕਰਾਈ ਹੈ ਉਹਦੇ 'ਚ ਵੀ ਬੋਲ ਰਹੀ ਹੈ, 7 ਤੋਂ 8 ਮਿੰਟ ਦੀ ਉਹ ਵੀਡੀਓ ਹੈ। ਉਸ ਬੱਚੀ ਨੂੰ ਇਹਨਾਂ ਨੇ ਬਚਪਨ 'ਚ ਹੀ ਜੋੜ ਲਿਆ ਸੀ, ਫਿਰ ਹੌਲੀ ਹੌਲੀ ਉਹਦਾ ਮਾਈਂਡ ਵਾਸ਼ ਕਰਦੇ ਕਰਦੇ ਆਪਣੇ ਨਾਲ ਲੈ ਗਏ, 12 ਸਾਲ ਤੱਕ ਉਹ ਬੱਚੀ ਇਹਨਾਂ ਨਾਲ ਜੁੜੀ ਰਹੀ ਹੈ।
ਤੇ ਬਾਈ ਜੀ, ਗੱਲ ਕਰ ਲਈਏ PSU LALKAR, ਤੁਹਾਡੀ ਆਪਣੀ ਸਟੂਡੈਂਟ ਯੂਨੀਅਨ ਆ, ਹੋਰ ਵੱਖਰੀਆਂ ਸਟੂਡੈਂਟ ਯੂਨੀਅਨ ਨੇ, ਹੋਰ ਕਿਉਂ ਨਹੀਂ ਫਿਰ ਆਵਾਜ਼ ਚੱਕ ਰਹੀਆਂ ਜੇ? ਕਿਉਂਕਿ ਸਟੂਡੈਂਟ ਯੂਨੀਅਨ ਤਾਂ ਯੂਨੀਵਰਸਿਟੀਆਂ ਦੇ ਵਿੱਚ ਥਾਪਰਾਂ ਜਾਂ ਫਿਰ ਕਾਲਜਾਂ ਦੇ ਵਿੱਚ ਵੱਖ-ਵੱਖ ਦੇ ਵਿੱਚ ਤਾਂ ਬਣਦੀ ਹੈ ਜੋ ਜਿਹੜੇ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰੀਏ। ਤੁਸੀਂ ਕਿਉਂ ਨਹੀਂ ਫਿਰ ਸਾਰੇ ਇਕੱਠੇ ਹੋ ਰਹੇ? ਕਿਉਂਕਿ ਹੋਰ ਯੂਨੀਅਨ ਵੀ ਬਹੁਤ ਨੇ, ਜੇ ਤੁਸੀਂ ਆਵਾਜ਼ ਚੱਕ ਰਹੇ, ਹੋਰ ਕਿਉਂ ਨਹੀਂ ਚੱਕ ਰਹੇ?
ਸਾਨੂੰ ਹੋਰ ਯੂਨੀਅਨਾਂ ਦਾ ਤਾਂ ਪਤਾ ਨਹੀਂ ਹੈ, ਜਿਹੜੀ ਸਾਡੀ ਸਿੱਖ ਸਟੂਡੈਂਟ ਫੈਡਰੇਸ਼ਨ ਹੈ ਸਾਡੀ ਪੰਥਕ ਜਥੇਬੰਦੀ ਹੈ, ਸਾਡੀ ਕੋਈ ਰਾਜਨੀਤਿਕ ਜਥੇਬੰਦੀ ਨਹੀਂ ਹੈ। ਅਸੀਂ ਤਾਂ 84 ਦੇ ਸਮਿਆਂ ਤੋਂ ਲੜਦੇ ਆਏ ਹਾਂ ਸਰਕਾਰਾਂ ਨਾਲ, ਅਸੀਂ ਜਿੱਥੇ ਸੱਚ ਹੈ ਸਿਧਾਂਤ ਤੇ ਚੱਲਣ ਵਾਲੀ ਸਾਡੀ ਜਥੇਬੰਦੀ ਹੈ। ਸਾਨੂੰ ਨਾ ਕਿਸੇ ਲੀਡਰ ਨੇ ਫੋਨ ਕਰਨਾ ਵੀ ਤੁਸੀਂ ਆਹ ਕਰੋ ਤੇ ਆਹ ਨਾ ਕਰੋ। ਅਸੀਂ ਜਿਵੇਂ ਮਹਾਰਾਜ ਨੇ ਸਾਨੂੰ ਹੁਕਮ ਲਾਏ ਹੋਏ ਨੇ, ਅਸੀਂ ਸਿੱਖ ਰਵਾਇਤਾਂ ਅਨੁਸਾਰ ਜਿਹੜੀ ਚੀਜ਼ ਸਹੀ ਆ ਅਸੀਂ ਉਹਦੇ ਤੇ ਚੱਲਣਾ ਤੇ ਅਸੀਂ ਉਹ ਕਰ ਰਹੇ ਹਾਂ।
ਤੇ ਬਾਈ ਜੀ, ਹੁਣ ਤੁਸੀਂ ਦਿਲਜੋਤ ਸ਼ਰਮਾ ਦੀ ਗੱਲ ਕਰੀਏ ਤੇ ਕਲਪਨਾ ਦੀ ਗੱਲ ਕਰੀਏ, ਕੱਲ ਦਿਲਜੋਤ ਸ਼ਰਮਾ ਦਾ ਜਿਹੜਾ ਭੋਗ ਹੈਗਾ, ਇੱਕ ਪਾਸੇ ਤਾਂ ਆਹ ਆਰੋਪ ਲਾਏ ਜਾ ਰਹੇ ਨੇ, ਜੋ ਸੂਤਰਾਂ ਦੇ ਹਵਾਲੇ ਜਾਣਕਾਰੀ ਰਹੀ ਕਿ ਪਰਿਵਾਰ ਤੋਂ ਪਰੇਸ਼ਾਨ ਸੀ ਦਿਲਜੋਤ ਸ਼ਰਮਾ। ਉੱਥੇ ਹੀ ਕੁਝ ਹੁਣ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋ ਰਹੀਆਂ ਨੇ ਜਿੱਥੇ ਦਿਲਜੋਤ ਸ਼ਰਮਾ ਨੂੰ ਜਿਹੜੇ ਘਰ ਦੇ ਬਹੁਤ ਪਿਆਰ ਨਾਲ ਉਹਦਾ ਪਾਲਣ ਕਰਨ ਨੂੰ ਪਲੋਸ ਰਹੇ ਨੇ। ਕੀ ਲੱਗਦਾ ਕਿ ਚੱਲ ਕੀ ਰਿਹਾ, ਕੀ ਸਥਿਤੀ ਕੀ ਹੈ? ਕਿਉਂਕਿ ਕੋਈ ਵੀ ਤੱਥ ਤੇ ਪਹੁੰਚਣਾ ਔਖਾ ਹੈ, ਕਿਉਂਕਿ ਕਲਪਨਾ ਬਾਰ-ਬਾਰ ਬਾਰ-ਬਾਰ ਆਰੋਪ ਲਾ ਰਹੀ ਹੈ, ਉੱਥੇ PSU LALKAR ਦਾ ਹੁਣ ਤੱਕ ਕੋਈ ਵੀ ਜਿਹੜਾ ਨੁਮਾਇੰਦਾ ਚਾਹੇ ਜਿੰਨਾ ਮਰਜ਼ੀ ਪ੍ਰਸਿੱਧ ਹੋਵੇ, ਉਹਦਾ ਇੱਕ ਵੀ ਬਿਆਨ ਨਹੀਂ ਸਾਹਮਣੇ ਆਇਆ। ਕਿਉਂ ਚੁੱਪ ਧਾਰ ਕੇ ਬੈਠੇ ਨੇ?
ਬਿਲਕੁਲ ਜੀ, ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਜਿਨ੍ਹਾਂ ਨੂੰ ਅਸੀਂ ਹੁਣ ਇੱਕ ਨਵਾਂ ਬੜਾ ਪ੍ਰਚਲਿਤ ਸ਼ਬਦ ਆ ਭੇਡਾਂ, ਜਿਹੜੀਆਂ ਪੰਜਾਬ ਦੀ ਸੋਸ਼ਲ ਮੀਡੀਆ ਤੇ ਭੇਡਾਂ ਬੈਠੀਆਂ ਨੇ, ਉਹਨਾਂ ਨੇ ਨਾ ਵੀਡੀਓ ਦੇਖ ਦੇਖ ਕੇ, ਦੇਖ ਦੇਖ ਕੇ ਵੀ ਇੱਕ ਉਂਗਲ ਕਰ ਰਹੀ ਹੈ ਮੰਤਰੀ ਨੂੰ, ਉਹਨੂੰ ਸ਼ੇਰਨੀ ਬਣਾਤਾ। ਜਦੋਂ ਅਸਲ 'ਚ ਉਸ ਹੁਣ ਸ਼ੇਰਨੀ ਦੀ ਲੋੜ ਆ ਬੱਚੀ ਮਗਰ ਖੜਨ ਦੀ, ਉਹ ਪਤਾ ਨਹੀਂ ਕਿਹੜੇ ਜੰਗਲਾਂ ਨੂੰ ਚਾਲੇ ਪਾ ਗਈ ਹੈ ਭਾਈ। ਤੇ ਅਸੀਂ ਇੱਥੇ ਪੋਸਟਰ ਵੀ ਲਾਏ ਆ ਵੀ ਸਾਨੂੰ ਸ਼ੇਰਨੀ ਦੀ ਲੋੜ ਆ, ਉਹ ਸ਼ੇਰਨੀ ਕਾਤਲਾਂ ਦੀ ਅੱਖਾਂ 'ਚ ਅੱਖ ਪਾ ਕੇ ਗੱਲ ਕਰ ਸਕਦੀ ਹੈ, ਪਰ ਉਹ ਸ਼ੇਰਨੀ ਕਿਤੇ ਨਜ਼ਰ ਨਹੀਂ ਆ ਰਹੀ। ਇਸੇ ਕਰਕੇ ਨਜ਼ਰ ਨਹੀਂ ਆ ਰਹੀ, ਉਹਨਾਂ ਨੂੰ ਉਤਲੇ ਲੀਡਰਾਂ ਦਾ ਜਿਹੜਾ ਦਬਾਅ ਆ, ਤੁਸੀਂ ਟਿਕ ਕੇ ਬਹਿ ਜਾਓ, ਤੁਸੀਂ ਘਰਾਂ 'ਚ ਲੁਕ ਜਾਓ, ਇਹ ਅਦਾਰਿਆਂ 'ਚ ਵੀ ਨਹੀਂ ਇੱਥੇ ਤੁਹਾਨੂੰ ਕਾਮਰੇਡ ਦੇਖਣ ਨੂੰ ਮਿਲਣਗੇ, ਕਿਉਂਕਿ ਉਹਨਾਂ ਨੂੰ ਇਹੋ ਡਰ ਆ ਸਾਨੂੰ ਕੋਈ ਸਵਾਲ ਨਾ ਕਰ ਲਵੇ।
ਤੇ ਉਹ ਲੁਕਦੇ ਫਿਰਨ ਡਏ ਨੇ।
ਬਾਈ ਜੀ, ਮੇਰੀ ਇੱਕ ਯੂਨੀਅਨ ਦੇ ਨਾਲ ਗੱਲਬਾਤ ਹੋਈ ਸੀ, PSU union ਜਿਹੜੀ ਪਟਿਆਲਾ ਦੀ ਹੈ, ਤੇ ਉਹਦੇ ਵਿੱਚ ਉਹਨਾਂ ਦਾ ਕਿਹਾ ਗਿਆ ਕਿ ਜਿਹੜੀ 16 ਮੈਂਬਰੀ ਕਮੇਟੀ ਹੈ, ਉਹਦੇ ਵਿੱਚ ਅਸੀਂ ਬੈਠ ਰਹੇ ਹਾਂ, ਅਸੀਂ ਜਿਹੜੀ ਇਨਸਾਫ ਕਰਾਉਣ ਦੀ ਗੱਲ ਕਰ ਰਹੇ ਹਾਂ, ਜੋ ਮੇਰੀ ਗੱਲ ਜਾਣਕਾਰੀ ਹੋਈ ਹੈ। ਕੀ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਵੀ ਉਸ 'ਚ ਸ਼ਾਮਲ ਹੋਣਾ ਚਾਹੀਦਾ ਜਾਂ ਫਿਰ ਤੁਸੀਂ ਵੀ ਨਾਲ ਖੜੋਗੇ ਹੁਣ?
ਨਹੀਂ, ਮੁਖਬਰ ਜਿਹੜੇ ਹੁੰਦੇ ਆ ਨਾ, ਇਹ ਮੁਖਬਰ ਨੇ। 84 ਜਿਨ੍ਹਾਂ ਨੇ ਬੜੇ ਸਿੰਘ ਸ਼ਹੀਦ ਕਰਾਏ ਨੇ, ਯੂਨੀਵਰਸਿਟੀਆਂ ਤੋਂ ਸਾਡੇ ਸਿੰਘ ਚੁਕਾ ਚੁਕਾ ਕੇ ਮੁਖਬਰੀਆਂ ਕਰ ਕਰਕੇ ਫਲਾਣੇ ਹੋਸਟਲ 'ਚ ਸਿੰਘ ਰਹਿੰਦਾ ਜੀ। ਆਮ ਪੜ੍ਹਨ ਲਿਖਣ ਵਾਲੇ ਸਿਆਣੇ ਸਿੰਘ ਸੀ ਜਿਹੜੇ PhDਆਂ ਕਰਦੇ ਸੀ, ਉਹਨਾਂ ਦੀਆਂ ਮੁਖਬਰੀਆਂ ਕੀਤੀਆਂ ਨੇ ਇਹਨਾਂ ਨੇ, ਬਹੁਤ ਸਿੱਖੀ ਦਾ ਘਾਣ ਕੀਤਾ ਸੀ। ਮੁਖਬਰਾਂ ਨਾਲ ਕਦੇ ਵੀ ਟੇਬਲ ਸਾਂਝਾ ਨਹੀਂ ਕਰ ਸਕਦੇ। ਤੇ ਰਹੀ ਗੱਲ ਜੀ, ਇਹ ਜਿਹੜਾ ਕਹਿ ਰਹੇ ਹੋ ਸੰਘਰਸ਼ ਵਿੱਢਣ ਲੱਗੇ ਨੇ ਇਸ ਖਿਲਾਫ, ਇਹ ਇਹਨਾਂ ਨੇ ਹੁਣ ਕਾਲ ਦਿੱਤੀ ਹੈ 22 ਤਰੀਕ ਨੂੰ ਕੋਈ ਧਰਨਾ ਲਾਉਣਾ ਸੀ, ਵੀ 5 ਤਰੀਕ ਨੂੰ ਕੁੜੀ ਦੀ ਡੈਥ ਹੋਈ ਆ, ਠੀਕ ਆ। ਇਹਨਾਂ ਨੂੰ ਅਸੀਂ ਉਦੋਂ ਦੇ ਲਾਹਨਤਾਂ ਪਾਉਣ ਲੱਗੇ ਆ ਕਿਉਂਕਿ ਇਹਨਾਂ ਨੇ ਅਫਸੋਸ ਤੱਕ ਨਹੀਂ ਜ਼ਾਹਰ ਕੀਤਾ। ਬੇਸ਼ਰਮੀ ਮਾਰਿਆਂ ਨੇ ਰਾਤ ਨੂੰ PSU LALKAR ਦੇ ਪੇਜ ਤੇ ਇੱਕ ਪੋਸਟ ਸਾਂਝੀ ਕੀਤੀ ਵੀ ਸਾਨੂੰ ਬੜਾ ਅਫਸੋਸ ਆ। ਉਹ ਕਰਨੀ ਪੈਣੀ ਸੀ ਕਿਉਂਕਿ ਬੇਇੱਜ਼ਤੀ ਹੋ ਰਹੀ ਹੈ ਸਾਰਿਆਂ ਪਾਸੇ, ਪਰ ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ। ਤੇ ਕਾਲ ਦਿੱਤੀ 22 ਤਰੀਕ ਦੀ, ਵੀ ਕੀ ਇਹਨਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਵੀ ਤੁਹਾਡੇ ਤੋਂ ਕੋਲ 22 ਤਰੀਕ ਤੱਕ ਦਾ ਸਮਾਂ ਹੈ, ਵੀ ਹੋਰ ਕੋਈ ਸਬੂਤ ਰਹਿੰਦਾ ਤੇ ਆਪਦਾ ਮਿਟਾ ਲਓ, ਕੋਈ ਸੋਸ਼ਲ ਮੀਡੀਆ ਤੇ ਪਿਆ ਤੁਹਾਡੇ ਕੋਈ ਫੋਨ ਨੇ, ਰੀਫਰੈਸ਼ ਕਰ ਲਓ। ਵੀ ਜਿਹੜਾ ਸਬੂਤ ਮਿਟਾਉਣ ਨੂੰ ਤਾਂ ਇੱਕ ਰਾਤ ਹੀ ਕਾਫੀ ਹੁੰਦੀ ਆ, ਕਈ ਜੇ ਸਬੂਤ ਮਿਟਾਉਣੇ ਨੇ ਤਾਂ ਇੱਕ ਘੰਟਾ ਹੀ ਬਹੁਤ ਹੁੰਦੇ ਆ। 22 ਤਰੀਕ ਤੱਕ ਤਾਂ ਇਹਨਾਂ ਨੇ ਉਹਨਾਂ ਨੂੰ ਸੇਫ ਜ਼ੋਨ 'ਚ ਰੱਖਿਆ ਹੋਇਆ ਵੀ ਅਸੀਂ ਵੀ ਖਾਨਾ ਪੂਰਤੀ ਕਰਨੀ ਹੈ, ਕਿਉਂਕਿ ਲੋਕ ਸਾਨੂੰ ਸਵਾਲ ਕਰਦੇ ਪਏ ਵੀ ਤੁਸੀਂ ਵਿਰੋਧ ਨਹੀਂ ਕਰਦੇ ਪਏ। ਉਸੇ ਤਰ੍ਹਾਂ ਜਿਹੜੀ 22 ਤਰੀਕ ਦੀ ਕਾਲ ਹੈ, ਇਹ ਸਿਰਫ ਵਿਖਾਵੇ ਵਾਲੀ ਆ, ਹੋਰ ਕੋਈ ਇਹ ਜਿਹੜੇ ਵੀ ਮੰਚ ਬਣ ਰਹੇ ਨੇ ਦਿਖਾਵਾ ਹੈ ਸਾਰਾ।
ਬਾਈ ਜੀ, ਮੰਚਾਂ ਦੀ ਗੱਲ ਕਰ ਲਓ, ਚਲੋ ਤੁਸੀਂ ਆਪਣੀ ਜਗ੍ਹਾ ਸਹੀ ਹੋ, ਉਹ ਆਪਣੀ ਜਗ੍ਹਾ ਆਪਣੇ ਆਪ ਨੂੰ ਸਹੀ ਦੱਸਦੇ ਨੇ। ਤੁਸੀਂ ਉਹਨਾਂ ਨੂੰ ਘੇਰੋਗੇ ਸਵਾਲਾਂ ਦੇ ਆਧਾਰ ਤੇ? ਤੁਸੀਂ ਪੁੱਛੋਗੇ ਕਿ ਕਿੱਥੇ ਗਏ ਉਹ ਸ਼ੇਰਨੀ, ਕਿੱਥੇ ਗਏ ਤੁਸੀਂ ਸਾਰੇ, ਉਦੋਂ ਕਿਉਂ ਨਹੀਂ ਆਏ? ਕਿਉਂਕਿ ਜੇ ਸਵਾਲ ਪੁੱਛਣ ਦਾ ਅਧਿਕਾਰ ਹੈ, ਸਵਾਲ ਉਹ ਜੇ ਸਰਕਾਰਾਂ ਨੂੰ ਕਰ ਸਕਦੇ ਨੇ ਤਾਂ ਸਵਾਲ ਤੁਸੀਂ ਵੀ ਉਹਨਾਂ ਨੂੰ ਕਰ ਸਕਦੇ ਹੋ, ਜਵਾਬ ਤਾਂ ਉਹਨਾਂ ਨੂੰ ਦੇਣਾ ਬਣਦਾ ਹੈ। ਕੀ ਤੁਸੀਂ ਉਹਨਾਂ ਨੂੰ ਉੱਥੇ ਜਾ ਕੇ ਸਵਾਲ ਕਰੋਗੇ ਕਿ ਕੀ ਹੋਇਆ ਸੀ ਦਿਲਜੋਤ ਨਾਲ, ਕੀ ਹੋਇਆ ਕਲਪਨਾ ਦੇ ਨਾਲ? ਜਿਹੜੇ ਐਡੇ ਐਡੇ ਵੱਡੇ ਸਵਾਲ ਖੜੇ ਹੋ ਰਹੇ, ਤੁਸੀਂ ਉਹਨਾਂ ਦੇ ਖਿਲਾਫ ਸਵਾਲ ਕਰੋਗੇ ਉਹਨਾਂ ਨੂੰ ਜਾ ਕੇ?
ਬਿਲਕੁਲ, ਸਾਡੀ ਜਿਹੜੀ ਮੁੱਢਲੀ ਲੀਡਰਸ਼ਿਪ ਹੈ, ਜਿਹੜੀ ਸਾਡੀ ਕੋਰ ਕਮੇਟੀ ਹੈ, ਸਾਡੇ ਪ੍ਰਧਾਨ ਨੇ ਭਾਈ ਜਗਰਾਜ ਸਿੰਘ ਜੀ, ਉਹ ਆਪਣੇ ਪੱਧਰ ਤੇ ਜਿੰਨਾ ਵੀ ਇਹਨਾਂ ਦਾ ਵਿਰੋਧ ਹੁੰਦਾ ਕਰਦੇ ਨੇ, ਤੇ ਜਿੱਥੇ ਤੱਕ ਉਹ ਪਹੁੰਚ ਕੇ, ਜਿਵੇਂ ਅਸੀਂ ਯੂਨੀਵਰਸਿਟੀ 'ਚ ਅਸੀਂ ਆਗੂ ਹਾਂ, ਤੇ ਇਸ ਯੂਨੀਵਰਸਿਟੀ 'ਚ ਅਸੀਂ ਅੱਜ ਵੀ VC ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਵੀ ਜਿਹੜੀ ਬਲਾਤਕਾਰੀ ਆਪਣੀ ਹੈਗੀ ਹੈ ਜਥੇਬੰਦੀ PSU LALKAR, ਇਹਨਾਂ ਦੀ ਕੋਈ ਵੀ ਐਕਟੀਵਿਟੀ ਹੁੰਦੀ ਹੈ ਯੂਨੀਵਰਸਿਟੀ 'ਚ, ਕੋਈ ਸਰਗਰਮੀ ਹੁੰਦੀ ਹੈ, ਅਸੀਂ ਉਹਦਾ ਵਿਰੋਧ ਕਰਾਂਗੇ। ਜੇ ਤੁਸੀਂ ਇਹਨਾਂ ਨੂੰ ਅਲਾਉ ਕਰਦੇ ਜੇ, ਕੱਲ ਨੂੰ ਅਸੀਂ ਇਹਨਾਂ ਨੂੰ ਕੁਝ ਕੰਮ ਕਰਦੇ ਦੇਖ ਲਿਆ ਤੇ ਜਿਹੜੀ ਟਕਰਾਅ ਦੀ ਸਥਿਤੀ ਬਣੂਗੀ, ਜ਼ਿੰਮੇਵਾਰ ਯੂਨੀਵਰਸਿਟੀ ਪ੍ਰਸ਼ਾਸਨ ਹੋਊਗਾ। ਤੇ ਇਹਨੂੰ ਬੈਨ ਕੀਤਾ ਜਾਵੇ PSU LALKAR ਨੂੰ। ਇਹ ਜਿਹੜੇ ਸ਼ੋਸ਼ਣ ਕਰਦੇ ਨੇ ਛੋਟੇ ਛੋਟੇ ਜਵਾਕਾਂ ਦਾ, ਇਹਨਾਂ ਨੇ ਤੀਜੀ ਚੌਥੀ ਚੌਥੀ ਜਵਾਕ ਜੋੜ ਰੱਖੇ। ਅਸੀਂ ਪਹਿਲਾਂ ਨਾ ਸੋਚਦੇ ਹੁੰਦੇ ਸੀ ਵੀਰੇ ਵੀ ਇਹਨਾਂ ਨਾਲ ਬੱਚੀਆਂ ਕਿਵੇਂ ਜੁੜ ਜਾਂਦੀਆਂ ਨੇ, ਵੀ ਹੋਰ ਜਥੇਬੰਦੀਆਂ ਨਾਲ ਬੱਚੀਆਂ ਕਿਉਂ ਨਹੀਂ ਜੁੜਦੀਆਂ, ਇਕੱਲੇ ਕਾਮਰੇਡਾਂ ਨਾਲ ਹੀ ਕਿਉਂ ਜੁੜਦੀਆਂ ਨੇ? ਫਿਰ ਹੁਣ ਹੌਲੀ ਹੌਲੀ ਜਿਵੇਂ ਗੱਲਾਂ ਬਾਹਰ ਆ ਰਹੀਆਂ ਨੇ, ਪਤਾ ਲੱਗ ਰਿਹਾ ਕਿ ਇਹ ਸਕੂਲਾਂ ਤੋਂ ਹੀ ਅਪਰੋਚ ਕਰਨੀ ਸ਼ੁਰੂ ਕਰ ਦਿੰਦੇ ਨੇ, ਮਾਪਿਆਂ ਨੂੰ ਗੁੰਮਰਾਹ ਕਰਦੇ ਨੇ, ਮਾਈਂਡ ਵਾਸ਼ ਕਰਦੇ ਨੇ ਵੀ ਯੂਨੀਵਰਸਿਟੀਆਂ 'ਚ ਅਸੀਂ ਬੈਠੇ ਹਾਂ, ਇਹ ਪਤਾ ਨਹੀਂ ਉਹਨਾਂ ਨੂੰ ਕਿੰਨੇ ਵੱਡੇ ਆਪਦੇ ਆਪ ਨੂੰ ਲੀਡਰ ਦੱਸ ਕੇ ਆਉਂਦੇ ਨੇ ਵੀ ਤੁਹਾਡੀ ਬੱਚੀਆਂ ਨੂੰ ਅਸੀਂ ਉੱਥੇ ਸਾਂਭ ਲਾਂਗੇ।
ਉਹ ਇਹਨਾਂ ਨਾਲ ਸ਼ੁਰੂ ਤੋਂ ਸਕੂਲ ਟਾਈਮ ਤੋਂ ਜੁੜ ਜਾਂਦੀਆਂ ਨੇ ਤੇ ਇੱਥੇ ਆ ਕੇ ਉਹਨਾਂ ਦਾ ਵਰਤੋਂ ਕੀਤੀ ਜਾਂਦੀ ਹੈ। ਵਿਚਾਰੀਆਂ ਨੂੰ ਐਜ਼ ਏ ਕਾਰਕੁਨ ਯੂਜ਼ ਕੀਤਾ ਜਾਂਦਾ, ਐਜ਼ ਏ ਸੋਰਸ ਯੂਜ਼ ਕੀਤਾ ਜਾਂਦਾ, ਆਪਦੇ ਟੇਬਲਾਂ ਤੇ ਬਿਠਾਇਆ ਜਾਂਦਾ, ਕਿਤਾਬਾਂ ਵੇਚਣ ਵਾਸਤੇ ਬਿਠਾਇਆ ਜਾਂਦਾ ਤੇ ਬਾਅਦ ਚ ਉਹਨਾਂ ਦੇ ਸਰੀਰਕ ਸ਼ੋਸ਼ਣ ਵੀ ਕੀਤੇ ਜਾਂਦੇ ਨੇ।
ਬਾਈ ਜੀ, ਮੇਰਾ ਸਵਾਲ ਇਹ ਵੀ ਬਣਦਾ ਕਿ ਕਿਤੇ ਨਾ ਕਿਤੇ ਜਿਹੜੀ 19, 18 ਸਾਲ ਜਾਂ 20 ਸਾਲ ਦੀ ਉਮਰ ਹੁੰਦੀ ਆ, ਉਹ ਐ ਨਹੀਂ ਹੁੰਦਾ ਕਿ ਬੱਚਿਆਂ ਨੂੰ ਐ ਹੁੰਦਾ ਕਿ ਅਸੀਂ ਉਹ ਸਹੀ ਆ, ਮਾਂ-ਬਾਪ ਗਲਤ ਨੇ, ਕਿਉਂਕਿ ਕੁਝ ਉਮਰ ਇਹੀ ਜਿਹੀ ਆ ਜਾਂਦੀ ਹੈ, ਐ ਨਹੀਂ ਲੱਗਦਾ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਸਹੀ ਟਾਈਮ ਇਹ ਜਿਹਾ, ਜਿਵੇਂ ਤੁਸੀਂ ਇਲਜ਼ਾਮ ਲਾ ਰਹੇ ਹੋ ਉਹਨਾਂ ਤੇ?
ਬਿਲਕੁਲ, ਤੁਸੀਂ ਨਾ ਇਹ ਜੇ ਮੈਨੂੰ ਲੱਗਦਾ ਵੀ ਸਾਰਾ ਜਦੋਂ ਮਾਮਲਾ ਤੁਸੀਂ ਵੀ ਪੜ੍ਹਿਆ ਹੀ ਹੋਣਾ, ਪੱਤਰਕਾਰ ਜੇ, ਵੀ ਇੱਕ ਪਰਿਵਾਰ ਵਿਛੋੜਾ ਨਾਮ ਦਾ ਇੱਕ ਵਰਡ ਵਿੱਚ ਆ ਰਿਹਾ। ਪਰਿਵਾਰ ਵਿਛੋੜੇ ਦਾ ਮਤਲਬ ਹੀ ਇਹੋ ਆ ਵੀ ਇਹ ਇੰਨਾ ਮਾਈਂਡ ਵਾਸ਼ ਕਰ ਦਿੰਦੇ ਨੇ, ਬੱਚੇ ਆਪਦੇ ਪਰਿਵਾਰ ਨਾਲ ਬਗਾਵਤ ਤੱਕ ਚਲੇ ਜਾਂਦੇ ਨੇ ਤੇ ਉਹ ਆਪਦੇ ਪਰਿਵਾਰ ਤੋਂ ਅਲੱਗ ਹੋ ਕੇ ਚੱਲਣ ਦੀ ਫਿਰ ਮਾਪੇ ਵਿਚਾਰੇ ਉਹਨਾਂ ਨੂੰ ਮੰਨਣੀ ਪੈਂਦੀ ਹੈ ਵੀ ਜੇ ਸਾਡੇ ਹੱਥੋਂ ਹੀ ਚਲਾ ਗਿਆ, ਘੱਟੋ ਘੱਟ ਗੱਲਬਾਤ ਜੋਗੇ ਤਾਂ ਰਹਿ ਜਾਂਗੇ। ਤੇ ਇਹ ਜਿਹੜੇ ਇਹਨਾਂ ਦੇ ਜਿਵੇਂ ਹੁਣ ਜਿਹੜੇ ਦਫ਼ਤਰ 'ਚੋਂ ਲਾਸ਼ ਮਿਲੀ ਆ, ਉਹਨਾਂ ਦਫ਼ਤਰਾਂ 'ਚ ਰਹਿਣਾ ਸ਼ੁਰੂ ਕਰ ਦਿੰਦੇ ਨੇ, ਆਪਦੀਆਂ ਮਰਜ਼ੀਆਂ ਕਰਨ ਲੱਗ ਜਾਂਦੇ ਨੇ। ਪਰ ਜਦੋਂ ਇਹਨਾਂ ਤੇ ਬੀਤਦੀ ਆ, ਫਿਰ ਇਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ, ਫਿਰ ਨਾ ਘਰ ਦੇ ਰਹਿੰਦੇ ਨੇ ਨਾ ਘਾਟ ਦੇ, ਉਹ ਗੱਲ ਹੋ ਜਾਂਦੀ ਹੈ।
ਬਾਈ ਜੀ, ਤੁਹਾਡਾ ਅੱਗੇ ਸੰਘਰਸ਼ ਕਿਵੇਂ ਦੇਖਣ ਨੂੰ ਮਿਲੂਗਾ? ਕੀ ਤੁਸੀਂ ਆਵਾਜ਼ ਚੱਕੋਗੇ, ਕੀ ਕਰੋਗੇ, ਤੁਹਾਡੀ ਅੱਗੇ ਗਤੀਵਿਧੀਆਂ ਕੀ ਰਹਿਣਗੀਆਂ?
ਅਸੀਂ ਤਾਂ ਚਾਹੁੰਦੇ ਹਾਂ ਕਿ ਕਾਮਰੇਡਾਂ ਦਾ ਸਫਾਇਆ ਹੋਣਾ ਚਾਹੀਦਾ। ਇਹ ਰਸ਼ੀਆ ਵਰਗੇ ਤੇ ਜਿੱਥੇ ਜਿੱਦੋਂ ਸ਼ੁਰੂ ਹੋਈ ਆ ਚਾਈਨਾ ਤੋਂ, ਉਧਰ ਦੇ ਹੀ ਹੋ ਸਕਦੇ ਆ। ਇਹ ਪੰਜਾਬ 'ਚ ਇਹਨਾਂ ਲਈ ਕੋਈ ਜਗ੍ਹਾ ਨਹੀਂ ਹੈ। ਇਹ ਸਿਰਫ ਸਮਾਜ ਦੀ ਗੰਦਗੀ ਹੈ, ਸਮਾਜ ਦੀ ਸਿਉਂਕ ਹੈ। ਇਹ ਸਿਰਫ ਜਵਾਕਾਂ ਨੂੰ ਆਪਦੇ ਅਸਲ ਸਿਧਾਂਤ ਤੋਂ ਤੋੜਨ ਲੱਗੇ ਹੋਏ ਨੇ, ਸਿੱਖੀ ਸਿਧਾਂਤ ਤੋਂ, ਜਾਂ ਕੋਈ ਆਪਣਾ ਹਿੰਦੂ ਵੀਰ ਨੇ ਉਹਨਾਂ ਨੂੰ ਤੋੜਨ ਲੱਗੇ ਨੇ, ਮੁਸਲਮਾਨਾਂ ਨੂੰ ਤੋੜਨ ਲੱਗੇ ਹੋਏ ਨੇ। ਕਿਉਂ ਇਹ ਇਹੋ ਚੀਜ਼ ਤੇ ਰਹਿੰਦੇ ਨੇ ਬਈ ਰੱਬ ਨਹੀਂ ਹੁੰਦਾ, ਆਪਾਂ ਨਾਸਤਿਕ ਜਾਂ ਕੋਈ ਧਰਮ ਨਹੀਂ ਹੁੰਦਾ, ਧਰਮ ਮਾਨਵਤਾ ਹੈ। ਤੇ ਹੁਣ ਮਾਨਵਤਾ ਕਿੱਥੇ ਚਲੀ ਗਈ ਜਦੋਂ ਤੁਸੀਂ ਲਾਸ਼ਾਂ ਕੱਢੀ ਆਉਂਦੇ ਜੀ ਆਪਣੇ ਦਫ਼ਤਰਾਂ 'ਚੋਂ? ਤੇ ਸਾਡਾ ਸੰਘਰਸ਼ ਇਹੋ ਰਹੂਗਾ, ਇਹਨਾਂ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਕਾਗਜ਼ੀ ਕਾਰਵਾਈ ਨਾਲ, ਪ੍ਰਸ਼ਾਸਨ ਦੀ ਮਦਦ ਨਾਲ ਇੱਥੋਂ ਖਦੇੜਾਂਗੇ। ਜੇ ਸਾਨੂੰ ਸਿੱਖੀ ਰਵਾਇਤਾਂ ਅਨੁਸਾਰ ਇਹਨਾਂ ਦੀ ਡੰਡਾ ਪਰੇਡ ਵੀ ਕਰਨੀ ਪਈ ਤੇ ਤਿਆਰ ਬਰ ਤਿਆਰ ਹਾਂ ਅਸੀਂ।
ਸੋ ਬਿਲਕੁਲ ਗੱਲਬਾਤ ਕਰੀ ਗਈ ਸੀ ਬਾਈ ਜੀ ਨਾਲ, ਤੇ ਗੱਲ ਇੱਥੇ ਆਂਦੀ ਹੈ ਕਿ ਜੇ PSU LALKAR ਦੇ ਵੱਲੋਂ ਕੋਈ ਵੀ ਬਿਆਨ ਦਿੱਤਾ ਜਾਂਦਾ ਹੈ ਜਾਂ ਫਿਰ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ ਸੀ, ਸੋ ਉਹਨਾਂ ਦੇ ਫੋਨ ਨਹੀਂ ਮਿਲ ਰਹੇ। ਜੇ ਉਹ ਗੱਲਬਾਤ ਕਰਨਾ ਚਾਹੁੰਦੇ ਨੇ ਤਾਂ ਅਸੀਂ ਉੱਥੇ ਆ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ, ਤੇ ਉਹ ਜੇ ਉਹ ਮੁੱਦੇ ਤੇ ਬੋਲਣਾ ਚਾਹੁੰਦੇ ਨੇ ਅਸੀਂ ਜ਼ਰੂਰ ਬੋਲਾਂਗੇ, ਕਿਉਂਕਿ ਸਾਰੀ ਪਾਰਟੀਆਂ ਦੇ ਜਿਹੜੇ ਪੱਖ ਲੈਣਾ ਨਿਰਪੱਖ ਪੱਤਰਕਾਰੀ ਦਾ ਹਿੱਸਾ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਉਹ ਪੱਤਰਕਾਰੀ ਜਾਂ ਫਿਰ ਉਹ ਸਾਹਮਣੇ ਆ ਕੇ ਆਪਣਾ ਬਿਆਨ ਦੇਣ, ਤਾਂ ਜੋ ਅਸੀਂ ਉਹਨਾਂ ਦਾ ਬਿਆਨ ਵੀ ਚਲਾ ਪਾਈਏ ਤੇ ਜਿਹੜੇ ਲੋਕ ਉਹਨਾਂ ਤੇ ਸਵਾਲ ਖੜੇ ਕਰ ਰਹੇ ਨੇ ਉਹ ਉਹਨਾਂ ਦਾ ਸਵਾਲਾਂ ਦਾ ਜਵਾਬ ਵੀ ਦੇ ਪਾਉਣ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ India Focus 24 ਦੇ।